ਵੈਲ ਦੋਸਤੋ, ਇੱਕ ਬਿਜ਼ਨਸਮੈਨ ਦਾ ਨਾ ਕਿਸੇ ਵੀ ਚੀਜ਼ ਨੂੰ ਵੇਖਣ ਦਾ ਨਜ਼ਰੀਆ ਵੱਖਰਾ ਹੁੰਦਾ। ਇੱਕ ਆਮ ਬੰਦਾ ਚੀਜ਼ ਵੇਖਦਾ ਵਾ, ਪਰ ਇੱਕ ਬਿਜ਼ਨਸਮੈਨ ਉਸ ਚੀਜ਼ ਦੇ ਵਿੱਚ ਲੁਕਿਆ ਹੋਇਆ ਇੱਕ ਬਿਜ਼ਨਸ ਵੇਖਦਾ ਵਾ। ਉਸ ਚੀਜ਼ ਨੂੰ ਵੇਖਣ ਦਾ ਇੱਕ ਵੱਖਰਾ ਐਂਗਲ ਹੁੰਦਾ, ਜੋ ਕਿ ਐਂਗਲ ਇੱਕ ਬਿਜ਼ਨਸ ਨੂੰ ਜਨਮ ਦਿੰਦਾ। ਇੱਕ ਆਮ ਬੰਦੇ ਦੇ ਲਈ ਮਿੱਟੀ ਦੀ ਕੋਈ ਵੈਲਿਊ ਨਹੀਂ, ਮਿੱਟੀ ਇੱਕ ਜਸਟ ਮਿੱਟੀ ਆ, ਪਰ ਇੱਕ ਬਿਜ਼ਨਸਮੈਨ ਮਿੱਟੀ ਨੂੰ ਵੀ ਕਿਵੇਂ ਵੇਖੂਗਾ ਕਿ ਮਿੱਟੀ ਅਗਰ ਇਹ ਚੀਕਣੀ ਮਿੱਟੀ ਆ, ਕਾਲੀ ਮਿੱਟੀ ਆ, ਤਾਂ ਇਹਦੀਆਂ ਇੱਟਾਂ ਬਣਾਈਆਂ ਜਾ ਸਕਦੀਆਂ ਤੇ ਇੱਟਾਂ ਤੋਂ ਲੱਖਾਂ ਕਰੋੜਾਂ ਦੇ ਘਰ। ਤਾਂ ਇੱਕ ਬਿਜ਼ਨਸਮੈਨ ਦਾ ਨਾ ਕਿਸੇ ਵੀ ਚੀਜ਼ ਨੂੰ ਵੇਖਣ ਦਾ ਐਂਗਲ ਹੀ ਵੱਖਰਾ ਹੁੰਦਾ। ਇਦਾਂ ਹੀ ਉੱਨੀ ਸੌ ਸੱਤਰ ਦੇ ਵਿੱਚ ਲੋਕਾਂ ਨੂੰ ਸਿਰਫ ਇੱਕ ਰੁਪਏ ਦਾ ਸਿੱਕਾ ਵਿਕ ਰਿਹਾ ਸੀ, ਪਰ ਜੋ ਵਪਾਰੀ ਸੀ, ਜੋ ਧੰਦਾ ਕਰਨ ਵਾਲੇ ਸੀ, ਉਹਨਾਂ ਨੇ ਕੀ ਵੇਖਿਆ ਕਿ ਇੱਕ ਰੁਪਏ ਦੇ ਸਿੱਕੇ ਦੇ ਵਿੱਚ ਨਾ ਜੋ ਸਿਲਵਰ ਲੱਗੀ ਹੋਈ ਸੀ, ਉਹ ਸਿਲਵਰ ਦੀ ਖੁਦ ਦੀ ਵੈਲਿਊ ਹੈਗੀ ਸੀ ਚਾਰ ਰੁਪਏ। ਤਾਂ ਉਹਨਾਂ ਨੇ ਕੀ ਕੀਤਾ ਕਿ ਇੱਕ ਰੁਪਏ ਦੇ ਬਹੁਤ ਸਾਰੇ ਸਿੱਕੇ ਖਰੀਦੇ ਤੇ ਉਹਨਾਂ ਨੇ ਉਹ ਇੱਕ ਰੁਪਏ ਨੂੰ ਸਿਲਵਰ ਨੂੰ ਢਾਲਿਆ ਤੇ ਉਹਨਾਂ ਨੇ ਇੱਕ ਰੁਪਏ ਦੇ ਸਿੱਕੇ ਨੂੰ ਪੰਜ ਰੁਪਏ ਦੇ ਵਿੱਚ ਵੇਚਿਆ ਤੇ ਤਿੰਨ ਜਾਂ ਚਾਰ ਰੁਪਏ ਉਹਨਾਂ ਨੇ ਉਸ ਸਿੱਕੇ ਤੋਂ ਕਮਾਏ। ਇਦਾਂ ਹੀ ਕਰਨਸ ਬਾਈ ਨੇ ਸੋਚਿਆ ਕਿ ਲੋਕਾਂ ਨੂੰ ਕੱਪੜੇ ਧੋਣ ਵਾਲਾ ਡਿਟਰਜੈਂਟ ਬਹੁਤ ਮਹਿੰਗਾ ਪੈ ਰਿਹਾ ਤੇ ਇੱਕ ਮਿਡਲ ਕਲਾਸ ਦਾ ਬੰਦਾ ਉਸ ਡਿਟਰਜੈਂਟ ਨੂੰ ਅਫੋਰਡ ਨਹੀਂ ਕਰ ਸਕਦਾ। ਉਸਨੇ ਸਹੀ ਤਰ੍ਹਾਂ ਨਾਲ ਡਿਟਰਜੈਂਟ ਦੇ ਇਨਗਰੀਡੀਐਂਟਸ ਨੂੰ ਪੜ੍ਹਿਆ, ਇਨਗਰੀਡੀਐਂਟਸ ਨੂੰ ਚੰਗੀ ਤਰ੍ਹਾਂ ਵੇਖਿਆ। ਇਨਗਰੀਡੀਐਂਟਸ ਮਤਲਬ ਜਿਸ ਤੋਂ ਮਿਲ ਕੇ ਉਹ ਕੱਪੜੇ ਧੋਣ ਦਾ ਸਾਬਣ ਜਾਂ ਫਿਰ ਡਿਟਰਜੈਂਟ ਬਣਦਾ ਸੀ। ਉਸਨੇ ਵੇਖਿਆ ਕਿ ਸਿਰਫ ਤਿੰਨ ਡਿਟਰਜੈਂਟ ਦੇ ਇਨਗਰੀਡੀਐਂਟ ਦੇ ਨਾਲ ਕੱਪੜੇ ਧੋਤੇ ਜਾਂਦੇ ਆ, ਬਾਕੀ ਦੇ ਇਨਗਰੀਡੀਐਂਟ ਸਭ ਬੇਕਾਰ ਸੀ, ਉਹਨਾਂ ਦਾ ਕੋਈ ਮਤਲਬ ਨਹੀਂ ਸੀ। ਤਾਂ ਉਸਨੇ ਕੀ ਕੀਤਾ? ਉਸਨੇ ਚੰਗੀ ਤਰ੍ਹਾਂ ਜਦੋਂ ਇਨਗਰੀਡੀਐਂਟਸ ਨੂੰ ਪੜ੍ਹਿਆ, ਉਹਨੇ ਸੋਡਾ ਐਸ਼ ਹੋ ਗਿਆ, ਸੋਪ ਨੂਡਲਸ ਹੋ ਗਿਆ ਤੇ ਇੱਕ ਉਸਨੇ ਆਪਟੀਕਲ ਕਲੀਨਰਸ ਨੂੰ ਵਰਤ ਕੇ ਉਸਨੇ ਇੱਕ ਨਿਰਮਾ ਦਾ ਸਾਬਣ ਬਣਾਇਆ, ਜੋ ਕਿ ਕੋਸਟ ਦੇ ਵਿੱਚ ਬਹੁਤ ਲੋ ਸੀ ਤੇ ਸੇਮ ਕਲੀਨਿੰਗ ਇਫੈਕਟ ਦਿੰਦਾ ਸੀ। ਜਿਵੇਂ ਕਿ ਮੰਨ ਲਓ ਇੱਕ ਚੀਜ਼ ਤੁਹਾਨੂੰ ਪੰਜਾਹ ਦੀ ਪੈ ਰਹੀ ਹੈ, ਇੱਕ ਚੀਜ਼ ਤੁਹਾਨੂੰ ਸੌ ਦੀ ਪੈ ਰਹੀ ਹੈ। ਅਗਰ ਪੰਜਾਹ ਦੀ ਵੀ ਸੇਮ ਕੰਮ ਕਰਕੇ ਦੇ ਰਹੀ ਹੈ ਤੇ ਸੌ ਦੀ ਵੀ ਸੇਮ ਕੰਮ ਕਰਕੇ ਦੇ ਰਹੀ ਹੈ, ਤਾਂ ਆਬਵੀਅਸਲੀ ਤੁਸੀਂ ਪੰਜਾਹ ਵੱਲ ਜਾਵੋਗੇ। ਇਸ ਤਰੀਕੇ ਨਾਲ ਹੀ ਕਰਨਸ ਬਾਈ ਨੇ ਇਹ ਵੇਖਿਆ ਕਿ ਕੱਪੜੇ ਧੋਣ ਦਾ ਜੋ ਡਿਟਰਜੈਂਟ ਆ, ਉਹ ਮਿਡਲ ਕਲਾਸ ਦੇ ਲੋਕਾਂ ਨੂੰ ਬਹੁਤ ਮਹਿੰਗਾ ਪੈ ਰਿਹਾ ਤੇ ਉਹਨੇ ਇਦਾਂ ਦੇ ਇਨਗਰੀਡੀਐਂਟ ਚੱਕੇ ਜੋ ਕਿ ਸਸਤੇ ਹੋਣ। ਸਸਤਿਆਂ ਤੋਂ ਇੱਕ ਉਸਨੇ ਨਿਰਮਾ ਬਣਾਇਆ ਤੇ ਨਿਰਮਾ ਉਸਨੇ ਘੱਟ ਰੇਟ ਵਿੱਚ ਬਣਾਇਆ ਤੇ ਸੇਮ ਕਲੀਨਿੰਗ ਇਫੈਕਟ, ਸੇਮ ਕੱਪੜੇ ਜੋ ਮਹਿੰਗੇ ਡਿਟਰਜੈਂਟ ਸਾਫ਼ ਕਰਦੇ ਸੀ, ਸੇਮ ਕੱਪੜੇ ਨਿਰਮਾ ਨੇ ਸਾਫ਼ ਕਰਕੇ ਦਿੱਤੇ। ਇਸ ਤਰੀਕੇ ਨਾਲ ਬਿਜ਼ਨਸਮੈਨ ਦਾ ਨਾ ਕਿਸੇ ਵੀ ਚੀਜ਼ ਨੂੰ ਵੇਖਣ ਦਾ ਨਜ਼ਰੀਆ ਵੱਖਰਾ ਹੁੰਦਾ, ਤਾਂ ਉਹ ਨਜ਼ਰੀਆ, ਉਹ ਐਂਗਲ ਇੱਕ ਬਿਜ਼ਨਸ ਨੂੰ ਜਨਮ ਦਿੰਦਾ।